ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ number 1 YouTube channel number 1 Rosai, ਤੇ ਅੱਜ ਆਪਾਂ ਬਣਾਵਾਂਗੇ ਬਿਨਾਂ ਗੈਸ ਚਲਾਏ ਬਹੁਤ ਹੀ ਟੇਸਟੀ ਦਹੀਂ ਭੱਲੇ, ਤੇ ਜਿਹੜੇ ਕਿ 5-7 ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਆ, ਜਿਹੜੇ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਬਣਦੇ ਨੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਥੇ ਬ੍ਰੈਡ। ਬ੍ਰੈਡ ਤੁਸੀਂ ਕੋਈ ਵੀ ਲੈ ਸਕਦੇ ਹੋਗੇ, ਤੇ ਬ੍ਰੈਡ ਦੇ ਜਿਹੜੇ ਸਾਈਡਾਂ ਵਾਲੀਆਂ ਨੇਗੀਆਂ, ਸਾਈਡਾਂ ਨੂੰ ਆਪਾਂ ਕੱਟ ਲੈਣਾ ਗਾ ਤੇ ਜਿਹੜਾ ਵਿਚਲਾ ਪੀਸ ਹੈਗਾ ਆਪਾਂ ਉਹ ਕੱਟ ਕੇ ਤਿਆਰ ਕਰ ਲੈਣਾ ਗਾ। ਤੇ ਕੁਛ ਆਪਾਂ ਇੱਥੇ ਡਰਾਈ ਫਰੂਟ ਲੈ ਲਵਾਂਗੇ, ਕਾਜੂ, ਬਦਾਮ ਤੇ ਕਿਸ਼ਮਿਸ਼, ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਉਸ ਤੋਂ ਬਾਅਦ ਇੱਕ ਆਪਾਂ ਬੋਲ ਲੈ ਲਵਾਂਗੇ, ਇਹਦੇ ਵਿੱਚ ਆਪਾਂ ਅੱਧਾ ਗਲਾਸ ਪਾਣੀ ਲੈ ਲਵਾਂਗੇ ਤੇ ਇੱਕ ਕੜਛੀ ਆਪਾਂ ਇਹਦੇ ਵਿੱਚ ਦਹੀਂ ਪਾ ਕੇ ਮਿਕਸ ਕਰ ਲਵਾਂਗੇ ਦਹੀਂ ਨੂੰ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ। ਇਹ ਆਪਾਂ ਇੱਕ ਨਵੇਂ ਤਰੀਕੇ ਨਾਲ ਦਹੀਂ ਭੱਲੇ ਬਣਾ ਰਹੇ ਹੈਗੇ, ਨਾ ਇਹਨਾਂ ਨੂੰ ਫਰਾਈ ਕਰਨਾ, ਨਾ ਬਾਹਲਾ ਝੰਜਟ, ਬਸ ਨਾਰਮਲ ਜਿਹੇ ਤਰੀਕੇ ਨਾਲ। ਤੇ ਆ ਜਿਹੜੀ ਆਪਾਂ ਦਹੀਂ ਹੈ ਫੈਂਟ ਕੇ ਲੈ ਲਈ ਹੈਗੀ, ਤੇ ਇਹਦੇ ਵਿੱਚ ਆਪਾਂ ਚੀਨੀ ਮਿਕਸ ਕਰ ਦੇਵਾਂਗੇ। ਤੇ ਚੀਨੀ ਤੁਸੀਂ ਦਹੀਂ ਦੇਖ ਲੈਣਾ ਗਾ ਵੀ ਤੁਹਾਡੇ ਕੋਲੇ ਕਿੰਨੀ ਕੁ ਦਹੀਂ ਹੈ, ਉਸ ਹਿਸਾਬ ਨਾਲ ਤੁਸੀਂ ਜਿਹੜੀ ਦਹੀਂ ਦੇ ਵਿੱਚ ਚੀਨੀ ਐਡ ਕਰਕੇ ਮਿਕਸ ਕਰਕੇ ਇਹਨੂੰ ਮਿਲਾ ਕੇ ਚੰਗੀ ਤਰ੍ਹਾਂ ਰੱਖ ਲੈਣਾ ਗਾ। ਜਿਹੜੀ ਇਹ ਦਹੀਂ ਆਪਣੀ ਇਹ ਵੀ ਬਣ ਕੇ ਤਿਆਰ ਹੋ ਗਈ ਹੈਗੀ, ਇਹਦੇ ਵਿੱਚ ਚੀਨੀ ਘੁਲ ਗਈ ਹੈਗੀ ਬਿਲਕੁਲ, ਤੇ 2 ਮਿੰਟਾਂ 'ਚ ਹੀ ਘੁਲ ਜਾਂਦੀ ਹੈ ਕਿਉਂਕਿ ਦਹੀਂ ਖੱਟਾ ਹੋਣ ਕਰਕੇ ਦਹੀਂ ਦੇ ਵਿੱਚ ਤਾਂ। ਉਸ ਤੋਂ ਬਾਅਦ ਆਪਾਂ ਜਿਹੜਾ ਇਹ ਬ੍ਰੈਡ ਸੀਗਾ ਇਹ ਲੈ ਲਿਆ, ਤੇ ਜਿਹੜਾ ਆਪਾਂ ਦਹੀਂ ਪਾਣੀ ਦੇ ਵਿੱਚ ਘੋਲ ਕੇ ਰੱਖਿਆ ਸੀਗਾ ਤੇ ਉੱਧਰੋਂ ਉਹ ਲੈ ਲਿਆ, ਤੇ ਇਹਦੇ ਵਿੱਚ ਆਪਾਂ ਡਿਪ ਕਰ ਲਵਾਂਗੇ ਬ੍ਰੈਡ ਨੂੰ ਤੇ ਨਿਚੋੜ ਲਵਾਂਗੇ। ਤੇ ਜਿਹੜਾ ਆਪਾਂ ਕਾਜੂ, ਬਦਾਮ ਤੇ ਕਿਸ਼ਮਿਸ਼ ਨੂੰ ਕੱਟ ਕੇ ਰੱਖਿਆ ਹੈਗਾ, ਤੇ ਉਹ ਆਪਾਂ ਇਸ 'ਚ ਥੋੜ੍ਹਾ ਥੋੜ੍ਹਾ ਲੈ ਲਵਾਂਗੇ ਤੇ ਆਪਾਂ ਇਹਨੂੰ ਗੋਲ ਬਣਾ ਲਵਾਂਗੇ, ਗੋਲ ਸ਼ੇਪ ਬਣਾ ਦੇਵਾਂਗੇ ਇਹਦੀ। ਤੇ ਤੁਸੀਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਪ੍ਰੈਸ ਜ਼ਰੂਰ ਕਰ ਲੈਣਾ ਕਿ ਜਿਹੜੀ ਆਪਾਂ ਨਵੀਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਇਹ ਦਹੀਂ ਜਿਹੜੇ ਦਹੀਂ ਭੱਲੇ ਹੈਗੇ ਆਪਾਂ ਭੱਲੇ ਬਣਾ ਲਵਾਂਗੇ ਬ੍ਰੈਡ ਤੋਂ। ਤੇ ਇਹਨਾਂ ਨੂੰ ਪਾਣੀ 'ਚ ਡਿਪ ਆਪਾਂ ਦਹੀਂ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਤੇ ਇਹਦੇ ਵਿੱਚ ਜਿਹੜਾ ਡਰਾਈ ਫਰੂਟ ਹੈ ਤੁਸੀਂ ਆਪਣੀ ਪਸੰਦ ਅਨੁਸਾਰ ਵੀ ਲੈ ਸਕਦੇ ਹੋਗੇ ਤੇ ਕੁਛ ਵੀ ਪਾ ਸਕਦੇ ਹੋ ਉਹਦੇ ਵਿੱਚ ਇਸ ਤਰ੍ਹਾਂ ਦਾ ਡਰਾਈ ਫਰੂਟ। ਤੇ ਇਹਨੂੰ ਆਪਾਂ ਗੋਲ ਗੋਲ ਕਰਕੇ ਇੱਕ ਪਲੇਟ ਦੇ ਵਿੱਚ ਰੱਖੀ ਜਾਵਾਂਗੇ। ਤੇ ਇਹ ਜਿਹੜੇ ਦਹੀਂ ਭੱਲੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ, ਬਹੁਤ ਹੀ ਜੂਸੀ, ਬਹੁਤ ਹੀ ਰਸੀਲੇ ਬਣਦੇ ਨੇ ਕਿ ਦਿਲ ਕਰਦਾ ਗਾ ਬਸ ਦੂਸਰੇ ਭੁੱਲ ਜਾਂਦੇ ਆਪਾਂ ਵੀ ਆਪਾਂ ਨੇ ਦੂਸਰੇ ਦਹੀਂ ਭੱਲੇ ਵੀ ਕਦੇ ਖਾਧੇ ਸੀਗੇ। ਇਸ ਤਰ੍ਹਾਂ ਕਰਕੇ ਮੈਂ ਪਲੇਟ ਦੇ ਵਿੱਚ ਰੱਖ ਲਿਆ ਤੇ ਉਸ ਤੋਂ ਬਾਅਦ ਆਪਾਂ ਦਹੀਂ ਲੈ ਲਿਆ ਗਾ। ਦਹੀਂ ਤੁਸੀਂ ਆਪਣੀ ਲੋੜ ਅਨੁਸਾਰ ਵੀ ਲੈ ਸਕਦੇ ਹੋ, ਕਿਉਂਕਿ ਦਹੀਂ ਦੇ ਵਿੱਚ ਦਹੀਂ ਭੱਲੇ ਹੁੰਦੇ ਜਿਹੜੇ 'ਚ ਦਹੀਂ ਜ਼ਿਆਦਾ ਟੇਸਟੀ ਲੱਗਦਾ ਗਾ। ਇਸ ਤਰ੍ਹਾਂ ਕਰਕੇ ਮੈਂ ਦੋ ਤਿੰਨ ਕੜਛੀਆਂ ਨੇਗੀਆਂ ਜਿਹੜੀਆਂ ਦਹੀਂ ਦੀਆਂ ਪਾ ਲੂੰਗੀ ਇਹਨਾਂ ਦੇ ਉੱਪਰ। ਚੰਗੀ ਤਰ੍ਹਾਂ ਇਹਨਾਂ ਨੂੰ ਭਿਉਂ ਲਾਂਗੇ ਆਪਾਂ। ਤੇ ਬਾਕੀ ਤੁਸੀਂ ਆਪਣੀ ਲੋੜ ਅਨੁਸਾਰ ਵੀ ਲੈ ਸਕਦੇ ਹੋ ਦਹੀਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਆਪਾਂ ਧਨੀਏ ਪੁਦੀਨੇ ਦੀ ਜਿਹੜੀ ਚਟਨੀ ਹੈਗੀ, ਉਹ ਬਣਾ ਰੱਖੀ ਹੈਗੀ, ਤੇ ਉਹ ਧਨੀਏ ਪੁਦੀਨੇ ਦੀ ਚਟਨੀ ਪਾ ਲਵਾਂਗੇ ਇਹਦੇ ਉੱਤੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਪਾਵਾਂਗੇ ਗੁੜ ਇਮਲੀ ਦੀ ਚਟਨੀ, ਜਿਹੜੀ ਕਿ ਆਪਾਂ ਘਰੇ ਬਣਾ ਕੇ ਰੱਖਦੇ ਹੈਗੇ, ਤੇ ਜਿਹਦੇ ਟੇਸਟ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਗੁੜ ਇਮਲੀ ਦੀ ਚਟਨੀ ਤੇ ਉਹਨੂੰ ਵੀ ਆਪਾਂ ਇਹਦੇ ਉੱਪਰ ਪਾ ਦੇਵਾਂਗੇ। ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗਾ ਇਹ, ਗ੍ਰੀਨ, ਰੈੱਡ, ਵਾਈਟ, ਬਹੁਤ ਵਧੀਆ ਲੱਗਦਾ ਗਾ ਤੇ ਦੇਖਣ 'ਚ ਹੀ ਸੋਹਣਾ ਲੱਗਦਾ ਤੇ ਖਾਣ 'ਚ ਕਿੰਨਾ ਟੇਸਟੀ ਹੋਊਗਾ। ਤੇ ਤੁਸੀਂ ਆਪਣੀ ਲੋੜ ਅਨੁਸਾਰ ਚਟਨੀ ਪਾ ਲਓ ਇਹਦੇ ਉੱਪਰ, ਵੀ ਕਿੰਨਾ ਖੱਟਾ ਮਿੱਠਾ ਖਾਣਾ ਪਸੰਦ ਕਰਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਨਮਕ ਪਾ ਲਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਪਾ ਲਵਾਂਗੇ। ਜੇ ਤੁਸੀਂ ਚਿੱਲੀ ਫਲੇਕਸ ਪਾਉਣੇ ਆ ਤਾਂ ਚਿੱਲੀ ਫਲੇਕਸ ਵੀ ਪਾ ਸਕਦੇ ਹੋਗੇ। ਜਿੰਨਾ ਕੁ ਤੁਸੀਂ ਥੋੜ੍ਹਾ ਜਿਹਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਪਾ ਸਕਦੇ ਹੋ, ਤੇ ਨਹੀਂ ਤੁਸੀਂ ਹਲਕਾ ਹਲਕਾ ਇਹਦੇ ਵਿੱਚ ਨਮਕ ਤੇ ਮਿਰਚ। ਉਸ ਤੋਂ ਬਾਅਦ ਭੁੰਨ ਕੇ ਜੀਰੇ ਦਾ ਪਾਊਡਰ ਬਣਾ ਲਵੋ ਤੇ ਉਹਨੂੰ ਇਹਦੇ ਉੱਪਰ ਪਾ ਲਵੋ। ਉਸ ਤੋਂ ਬਾਅਦ ਆਪਾਂ ਇੱਥੇ ਥੋੜ੍ਹਾ ਜਿਹਾ ਸੇਬ ਭੁਜੀਆ, ਨਿੰਬੂ ਭੁਜੀਆ, ਜਿਹੜਾ ਤੁਹਾਡੇ ਕੋਲ ਅਵੇਲੇਬਲ ਹੈਗਾ, ਉਹ ਤੁਸੀਂ ਲੈ ਸਕਦੇ ਹੋ। ਤੇ ਆ ਮੈਂ ਨਿੰਬੂ ਭੁਜੀਆ ਪਾ ਲਿਆ ਇਹਦੇ ਉੱਪਰ। ਇਹ ਜਿਹੜੇ ਦਹੀਂ ਭੱਲੇ ਨੇ, ਇਹ ਬਣ ਕੇ ਬਿਲਕੁਲ ਤਿਆਰ ਨੇਗੇ। ਇਹ ਬਹੁਤ ਹੀ ਸੌਫਟ ਬਣਦੇ ਨੇਗੇ ਤੇ ਬਹੁਤ ਹੀ ਟੇਸਟੀ ਹੈ। ਆ ਕੱਟ ਕੇ ਦਿਖਾਉਣੀ ਆ ਮੈਂ, ਬਹੁਤ ਹੀ ਸੌਫਟ ਬਣੇ ਨੇਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਤਾਂ।